ਫਤਿਹਗੜ੍ਹ ਸਾਹਿਬ ਦੇ ਜ਼ਰੂਰ ਭਾਈ ਇਹਨਾਂ ਦਿਨਾਂ 'ਚ ਦਰਸ਼ਨ ਕਰਕੇ ਆਇਓ, ਬੱਚਿਆਂ ਨੂੰ ਦਿਖਾਇਓ ਤੇ ਦਰਸ਼ਨ ਕਰਾਇਓ, ਉਹਨਾਂ ਸਾਹਿਬਜ਼ਾਦਿਆਂ ਨੂੰ ਮਹਿਸੂਸ ਕਰਿਓ। ਤੁਹਾਨੂੰ ਘਰਾਂ ਵਿੱਚ ਬੈਠਿਆਂ ਨੂੰ ਇਉਂ ਲੱਗਣਗੇ ਵੀ ਜਿਵੇਂ ਸਾਹਿਬਜ਼ਾਦੇ ਤੁਹਾਡੇ ਘਰ ਆਏ ਹੋਣ, ਮਹਿਸੂਸ ਹੋਵੇਗਾ ਜਿਵੇਂ ਸਾਹਿਬਜ਼ਾਦੇ ਤੁਹਾਡੀ ਅਰਦਾਸ ਸੁਣ ਰਹੇ ਹੋਣ। ਕਲਗੀਆਂ ਵਾਲਾ ਪਾਤਸ਼ਾਹ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੇ ਨੇੜੇ ਹੋ ਕੇ ਤੁਹਾਡਾ ਦੁੱਖ ਸੁਣ ਰਿਹਾ ਹੋਵੇ, ਮਹਿਸੂਸ ਹੋਊਗਾ। ਮੈਂ ਬਾਪੂ ਦੀ ਗੋਦ 'ਚ ਖੜ੍ਹ ਕੇ ਇਹ ਵਾਅਦਾ ਕਰਦਾ ਸੰਗਤ ਨਾਲ ਵੀ ਭਾਈ ਤੁਸੀਂ ਇੱਕ ਤੇ ਮਿੱਠਾ ਪ੍ਰਸ਼ਾਦ ਨਹੀਂ ਬਣਾਉਣਾ, ਖੁਸ਼ੀ ਦੀ ਅਰਦਾਸ ਨਹੀਂ ਕਰਾਉਣੀ ਪੰਦਰਾਂ ਤੋਂ ਇਕੱਤੀ ਦਸੰਬਰ ਤੱਕ। ਸਾਰੀ ਸੰਗਤ ਨੂੰ ਬੇਨਤੀ ਹੈ ਭਾਈ ਪਾਠ ਸ਼ੁਰੂ ਕਰਿਓ ਤੇ ਜਿਨ੍ਹਾਂ ਨੇ ਸ਼ੁਰੂ ਕੀਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਬੇਨਤੀ ਆ ਵੀ ਖਾਸ ਕਰਕੇ ਮਾਈਆਂ ਨੂੰ, ਮਾਈਆਂ ਹੁਣ ਇੱਕ ਬੇਨਤੀ ਖਾਸ ਕਰਕੇ ਸੁਣ ਲਿਓ ਵੀ ਜਦੋਂ ਤੁਸੀਂ ਜੋੜੇ ਸਾਫ਼ ਕਰਦੀਆਂ, ਸਿਰ ਵਾਲੀ ਚੁੰਨੀ ਦੇ ਨਾਲ ਜੋੜੇ ਨਾ ਸਾਫ਼ ਕਰਿਆ ਕਰੋ ਭਾਈ। ਮਾਈਆਂ ਨੂੰ ਬੇਨਤੀ ਹੈ, ਜੋੜੇ ਝਾੜਨ ਦਾ ਮਤਲਬ ਹੁੰਦਾ ਵੀ ਦੋਨੇ ਜੋੜੇ ਦੋਨੇ ਜੋੜੇ ਚੱਕੋ, ਚੱਕ ਕੇ ਝਾੜ ਦੋ ਵੀ ਜਿਹੜੀ ਉਹਨਾਂ ਨੂੰ ਮਿੱਟੀ ਲੱਗੀ ਉਹ ਝੜ ਜਾਵੇ। ਇਹ ਹੁੰਦਾ ਸਿਰ ਦੇ ਕੱਪੜੇ ਨਾਲ ਕਿਤੇ ਜੋੜਾ ਨਹੀਂ ਝਾੜੀਦਾ। ਜੇ ਤੁਹਾਨੂੰ ਇੱਥੇ ਮੰਨ ਲਓ ਵੀ ਪ੍ਰਸ਼ਾਦ ਫੜਾਤਾ ਤੇ ਉਹ ਵੀ ਚੁੰਨੀ 'ਚ ਹੀ ਬੰਨ੍ਹ ਲੈਣਾ ਹੈ, ਕੋਈ ਭਾਂਡਾ ਫੜਾਤਾ ਜੇ ਉਹ ਗਿੱਲਾ ਉਹਦੇ 'ਚ ਵੀ ਚੁੰਨੀ ਫੇਰ ਲੈਣੀ ਹੈ, ਉਹੀ ਚੁੰਨੀ ਸਾਡੀ ਉੱਥੇ ਫਿਰ ਕੇ ਆਈ ਹੈ। ਕਈ ਮਾਈਆਂ ਨੂੰ ਆਦਤ ਹੁੰਦੀ ਹੈ ਵੀ ਜੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਫੋਟੋਆਂ ਲੱਗੀਆਂ, ਉਸੇ ਚੁੰਨੀ ਨਾਲ ਫਿਰ ਆਪਾਂ ਮਹਾਰਾਜ ਦੀਆਂ ਫੋਟੋਆਂ ਤੇ ਵੀ ਫੇਰ ਦੇਣਾ ਹੱਥ। ਤੇ ਹੱਥ ਜੋੜ ਕੇ ਬੇਨਤੀ ਹੈ ਵੀ ਭਾਈ ਬੇਨਤੀ ਜ਼ਰੂਰ ਸੰਗਤ ਨੋਟ ਕਰੇ। ਮੇਰੇ ਕੋਲ ਪਿਛਲੀ ਵਾਰੀ ਬੇਨਤੀ ਆਈ ਸੀ, ਕਹਿੰਦੇ ਬਾਬਾ ਜੀ ਵੀ ਤੁਸੀਂ ਇਹ ਜ਼ਰੂਰ ਬੇਨਤੀ ਕਰਿਓ। ਮੈਂ ਕਿਹਾ ਵੀ ਜ਼ਰੂਰ ਬੇਨਤੀ ਕਰਾਂਗੇ ਵੀ ਅਸੀਂ ਤੇ ਉਦੋਂ ਅੰਦਰ ਹੁੰਦੇ ਆ, ਸੰਗਤ ਜੋੜੇ ਝਾੜਦੀ ਆ। ਭਾਈ ਜਿਹੜੀ ਸੰਗਤ ਤੇ ਚੁੰਨੀਆਂ ਦੇ ਨਾਲ ਜੋੜੇ ਝਾੜਦੀ ਆ ਨਾ, ਸਿਰ ਦੀ ਤਾਜ ਹੈ, ਇੱਜ਼ਤਾਂ ਢੱਕਣ ਵਾਸਤੇ ਚੁੰਨੀ ਹੈ, ਵੀ ਨਾ ਕਿ ਆਪਾਂ ਨੂੰ ਜੋੜੇ ਝਾੜਨ ਵਾਸਤੇ। ਜੋੜੇ ਜੇ ਝਾੜਨੇ ਆ, ਦੋਨੇ ਪੈਰ ਜੋੜੇ ਦੇ ਚੱਕ ਕੇ ਝਾੜ, ਐਂ ਝਾੜੀ ਦੇ ਹੁੰਦੇ ਵੀ ਮਿੱਟੀ ਝੜ ਜੇ ਉਹਨਾਂ ਦੀ, ਐਂ ਝਾੜੀ ਦੇ ਸਿਰ ਦੀ ਚੁੰਨੀ ਦੇ ਨਾਲ ਜੋੜੇ ਨਹੀਂ ਝਾੜੀ ਦੇ। ਪਤਾ ਨਹੀਂ ਕਿੱਥੇ ਗੰਦੇ ਮੰਦੇ ਥਾਂ ਫਿਰ ਕੇ ਆਏ ਆ। ਆਪਾਂ ਸਿਰ ਦੀ ਚੁੰਨੀ ਦੇ ਨਾਲ ਭਾਈ ਬੇਅਦਬੀ ਨਹੀਂ ਕਰਨੀ। ਮਹਾਰਾਜ ਰਹਿਮਤ ਕਿਰਪਾ ਕਰਨ। ਬੇਨਤੀ।